ਚੱਲ ਚੱਲ ਸਿੱਧੇ ਚੱਲ ਬੰਦ ਹਾਰਾ ਮਾਰ ਰਿਹਾ ਤੇ ਆ ਗਿਆ ਲੰਗਾ ਉਹ ਵੀਰੇ ਬਾਹਰ ਜਿੰਦਗੀ ਨਾਲ Oh, <laughs> ਇਹ ਬੱਤੀ ਆਇਆ ਇੱਕ ਵਾਰ ਮੈਨਾ ਗਰਾਊਂਡ ਤੇ ਜੇ ਮੇਰੇ ਕੋਲ ਵੇਖਾ ਉੱਥੇ ਨਾਲ ਹੋ ਕੇ ਖੜ ਜਾ ਕੋਈ ਗੱਲ ਨਹੀਂ ਚਲੋ ਹੂ ਪੋਚ ਥੋੜੋ ਲੱਗਣੀ ਗੁਰੂ ਜੀ ਮੈਂ ਕਰਦਾ ਤੁਹਾਨੂੰ ਹੁਣ ਮੈਨੂੰ ਇੱਧਰ ਕਰ ਲੈਣ ਦੋ ਕੁਆਲਟੀ ਲੈਣੀ ਥੋੜ੍ਹ ਦੋ ਦੇਖੋ ਤਾਂ ਕੀ ਫਰਕ ਹੈਂ ਕੋ तो तो प्र, प्र, अच्छा दोन ने जी तेग बहादुर हॉस्पिटल लुध्याल ਇਹ ਦੋਨਾਂ 'ਚ ਫਰਕ ਪਿਆ ਨਹੀਂ ਜੀ ਕੋਈ ਖਾਸ ਤੇ ਸ਼ੁਰੂ ਤੋਂ ਇਸ ਤਰ੍ਹਾਂ ਦੀ ਪ੍ਰੋਬਲਮ ਹਾਂਜੀ ਬਿਲਕੁਲ ਤੇ ਇਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਹੀ ਕਰ ਲਵੋ ਨਹੀ ਪਹਿਲਾਂ ਮੈਂ ਵੀਲਚੇਅਰ ਤੇ ਸੀਗਾ ਫਰ ਸਭ ਤੋਂ ਪਹਿਲਾਂ ਜੀ ਸਰ ਜੀ ਇਹ ਕੀ ਹੋ ਗਿਆ ਤੁਸੀਂ ਵੀਲਚੇਅਰ ਤੋਂ ਅਜੇ ਕਿਸ ਤਰ੍ਹਾਂ ਦੀ ਕੀਤਾ ਲੋਕਡਾਊਨ ਜੀ ਕੀ ਕੀਤਾ ਲੋਕਡਾਊਨ ਨੇ ਲੋਕਾਂ ਦੀ ਜ਼ਿੰਦਗੀਆਂ ਬਦਲੀਆਂ ਲੋਕਡਾਊਨ ਨੇ ਲੋਕਡਾਊਨ 'ਚ ਪੌਣ ਸਾਲੇ ਨਿਕਲੇ ਨਹੀਂ ਲੇ ਕੇ ਤੈਨੂੰ ਘਰੋਂ 4 ਵਜੇ ਅਸੀਂ ਸਿਰਫ ਸਵੇਰੇ ਗਰਾਊਂਡ ਆਉਂਦੇ ਸੀ ਮੈਂ ਤੇ ਸੁਨਾਮ ਅਸੀਂ ਆਏਣਾ ਇਹਨੇ ਕਿਹਾ ਵੀ ਚੱਲ ਗਰਾਊਂਡ ਚ ਆਉਂਦੇ ਆ ਤੁਹਾਡੇ ਭਰਾਲੇ ਕੋਲ ਮੇਰਾ ਫਰੈਂਡ ਆ ਜੀ ਭਰਾਈ ਆ ਹਾਂਜੀ ਇਹ ਤੁਹਾਨੂੰ ਲੈ ਕੇ ਆਉਂਦੇ ਹਾਂ ਜੀ ਬਿਲਕੁਲ ਜੀ ਠੀਕ ਹੈ ਜੀ ਕਿ ਅਸੀਂ ਇਹ ਗਾਉਣਾ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਗਾਉਣ ਜਾਣਾ ਸ਼ੁਰੂ ਕੀਤਾ ਉਸ ਤੋਂ ਬਾਅਦ ਅਸੀਂ ਗੁਰਦੁਆਰੇ ਜਾਣਾ ਜੀ ਇਹਨੇ ਮੈਨੂੰ ਕਿਹਾ ਵੀ ਤੂੰ ਵੀਲ ਚੇਅਰ ਤੇ ਕਿਉਂ ਜਾਣਾ ਨੇੜੇ ਤਾਂ ਜਾਣਾ ਹੁੰਦਾ ਫੇ ਮੇਰੇ ਕੋਲ ਸਟੈਂਡ ਸੀਗਾ ਡਬਲ ਟਾਇਰਾਂ ਵਾਲਾ ਕਿ ਉਹ ਚੱਕ ਲਿਆ ਕਹਿੰਦਾ ਵੇ ਇਹੀ ਚੱਕਦਾ ਵੀ ਪਿੱਛੇ ਮੈਂ ਹੈਗਾ ਹੀ ਆ ਅੱਛਾ ਮੈਂ ਤੈਨੂੰ ਆਪੇ ਸਾਹ ਵੀ ਡਿਗਣ ਲੱਗਿਆ ਫਿਰ ਹੌਸਲੇ ਇਹਨਾਂ ਹੁੰਦੇ ਵੀ ਡਿਗਣਾ ਕਿੱਥੇ ਆ ਜੀ ਜਦੋਂ ਪਿੱਛੇ ਕਹਦਾ ਮੈਂ ਖੜਾ ਤਾਂ ਜਾਣਾ ਜੀ ਉਹਦੇ ਨਾਲ ਚੱਲਣਾ ਕਿ ਤਿੰਨ ਚਾਰ ਮਹੀਨੇ ਲਗਾਤਾਰ ਗਰਾਊਂਡ 'ਤੇ ਆਏ ਉਹਦੇ ਟੁੱਟਿਆ ਟਾਇਰ ਸੀ ਵੈਡਿੰਗ ਕਰਾਉਂ ਲਈ ਗਏ ਇੱਕ ਵਾਰੀ ਵੈਡਿੰਗ ਵੀ ਕਰਾ ਕੇ ਲੈ ਕੇ ਆਏ ਤੇ ਉਹਦੇ ਨਾਲ ਫੇਰ ਟੁੱਟ ਗਿਆ ਉਸ ਦੁਆਰਾ ਹੁਣ ਦੁਬਾਰਾ ਫੇਰ ਤੇ ਇਹ ਮੈਨੂੰ ਕਹਿੰਦਾ ਵੀ ਯਾਰ ਬਾਰ ਬਾਰ ਟੁੱਟ ਜਾਂਦਾ ਵੀ ਤੂੰ ਇਹਨੂੰ ਰਹਿਣ ਦੇ ਤੂੰ ਛੱਡ ਸਟਿਕ ਚੱਕ ਲੈ ਮੇਰੇ ਕੋਲ ਦੋ ਹੈਗੇ ਨੇ ਮੈਂ ਕਿਹਾ ਹਾਂ ਹੈਗੇ ਨੇ ਮੈਂ ਉਹ ਸਟਿਕ ਚੱਕ ਲਈਆਂ ਤੇ ਉਹ ਵੀ ਦੋ ਮੇਰੇ ਕੋਲ ਹੋ ਗਈਆਂ ਜੀ ਤੇ ਮੈਂ ਉਹਦੇ ਨਾਲ ਵੀ ਤਿੰਨ ਚਾਰ ਮਹੀਨੇ ਗਰਾਉਂਡ ਆਉਣਾ ਲਗਾਤਾਰ ਗਰਾਉਂਡ ਆਉਣਾ ਸ਼ੁਰੂ ਕਰਤਾ ਜੀ ਤੇ ਉਸ ਤੋਂ ਬਾਅਦ ਫੇਰ ਗਰਾਉਂਡ 'ਚ ਆਉਂਦੇ-ਉਂਦੇ ਇੱਕ ਦਿਨ ਗੁਰਦੁਆਰੇ ਮੂਹਰੇ ਚਾਨਕ ਜਾਦਾ ਜੀ ਆ ਬਹੁਤ ਹਾਸੋਣੀ ਦੀ ਗੱਲ ਲੱਗਦੀ ਵੀ ਗ ਜਦੋਂ ਵੀ ਆਉਣਾ ਉੱਥੇ ਵੀ ਨਾ ਸਟਿਕ ਫੇਰ ਟੁੱਟ ਗਈ ਮੈਨੂੰ ਕਹਿੰਦਾ ਯਾਰ ਟੁੱਟ ਗਈ ਮੈਂ ਕਿਹਾ ਟੁੱਟ ਗਈ ਨਵੀਂ ਲੈ ਕੇ ਆਣੀ ਪੈਣੀ ਆ ਯਾਰ ਕਹਿੰਦਾ ਰਹਿਣ ਦੇ ਨਵੀਂ ਕਿ ਲੈ ਕੇ ਆਣੀ ਮੈਨੂੰ ਕਹਿੰਦਾ ਲਿਆ ਕੋ ਆਪਣੀ ਬਾਹ ਫੜਾ ਦੇ ਮੈਨੂੰ ਵੀ ਆਪਾਂ ਚੱਲਦੇ ਆ ਵੀ ਕਿੰਨੇ ਕਿ ਦੂਰ ਜਾਣਾ ਇੱਥੇ ਦਾ ਜਾਣਾ ਹੁੰਦਾ ਤੇ ਉਸ ਤੋਂ ਬਾਅਦ ਮੈਨੂੰ ਲੱਗਿਆ ਵੀ ਹਾਂ ਨਹੀਂ ਵੀ ਜੇ ਮੈਂ ਇਦਾਂ ਵੀ ਹੋ ਸਕਦਾ ਇੱਥੋਂ ਇੱਥੇ ਤੱਕ ਪਹੁੰਚ ਸਕਦਾ ਨਾ ਫਿਰ ਮੈਂ ਇਹ ਵੀ ਛੱਡ ਸਕਦਾ ਮੇਰੇ ਹੁਣ ਹੌਲੀ ਹੌਲੀ ਕੋਸ਼ਿਸ਼ ਕਰਦੇ ਕਰਦੇ ਇੱਥੇ ਤੱਕ ਪਹੁੰਚੇ ਆ ਜੀ ਵੀ ਆ ਕਿਤੇ ਪਹੁੰਚ ਗਏ ਬਿਲਕੁਲ ਦੋਸਤ ਨੇ ਪੂਰਾ ਸਾਥ ਦਿੱਤਾ ਹੈ ਬਿਲਕੁਲ ਜੀ ਤੇ ਆਗੇ ਟਿਕਦੇ ਆਗੇ ਹਾਂਜੀ ਕਿ ਕਿੰਨਾ ਪੜਾਈ ਕੀਤੀ ਮੈਂ ਪਾਸ ਨੂ ਕੀਤੀ ਆ ਜੀ ਬਾਇ ਸਕੂਲ ਹੱਥ ਵਾਲੇ ਦਾ ਤੇ ਇੱਕ ਵੀਕ ਅਪਲਾਈ ਨਹੀਂ ਕੀਤਾ ਕੋਈ ਕੰਮ ਕਰਨ ਲਈ ਦੋ ਹੈ ਮੇਰੀ ਜੌਬ ਨਿਕਲੀ ਸੀ ਜੀ ਬੀਪੀਐਮ ਦੀ ਬ੍ਰਾਂਚ ਪੋਸਟਮਾਨ ਤੋਂ ਵੀ ਓਕੇ ਗਵਰਨਮੈਂਟ ਦੀ ਹਾਂਜੀ ਪੈਂਡਰ ਦੀ ਹਾਂਜੀ ਫਿਰ ਉੱਤੇ ਉੱਤੇ ਜੀ ਅਪਲਾਈ ਨਹੀਂ ਹੋਇਆ ਉਹਨਾਂ ਨੇ ਮੈਨੂੰ ਆਫਰ ਲੈਟਰ ਜਣੀ ਆਈ ਉਹ ਕਹਿੰਦੇ ਵੀ ਤੁਹਾਡੀ ਐਲੀਜੀਬਿਲਟੀ ਹੈ ਜਿਹੜੀ ਨਾ ਉਹ ਸਾਡੀ ਹੈ ਨਹੀਂ ਬਈ ਨੌਕਰੀ ਦੇ ਮਤਲਬ ਤੁਸੀਂ ਉਹਨਾਂ ਦੀ ਤੁਹਾਡੀ ਕੈਟਾਗਰੀ ਨਹੀਂ ਆਉਂਦੀ ਮੈਂ ਉਹਨੂੰ ਕਿਹਾ ਸਰ ਠੀਕ ਆ ਮੈਂ ਡਿਸੇਬਿਲਟੀ ਦੇ ਬੇਸ ਤੇ ਵੀ ਮੈਨੂੰ ਨਹੀਂ ਵੀ ਅਖੂਗਾ ਮੈਨੂੰ ਕੋਈ ਚੱਕਣੀ ਨਾਰਕੋ ਵੀ ਮੈਂ ਸਾਰਾ 10th ਦੇ ਬੇਸ ਤੇ ਮੇਰੇ 100 ਪਲੱਸ ਮਾਰਕਸ ਨੇ ਹਨਾ ਵੀ ਤੁਸੀਂ ਮੈਨੂੰ ਉੱਤੇ ਰੱਖ ਲਓ ਬਾਈ ਆਪਣੀ ਮੈਰੀਟ ਦੇ ਸਿਰ ਤੇ ਚੱਕ ਲਓ ਪਤਾ ਨਹੀਂ ਉਹਨਾਂ ਦਾ ਕੀ ਟੱਕਰ ਪਿਆ ਉਹਨਾਂ ਨੇ ਨਹੀਂ ਮੈਨੂੰ ਕੁਝ ਸਰਾ ਸਿਰ ਦਿੱਤਾ ਯਾ ਨਹੀਂ ਫੇ ਮੈਂ ਚਲੋ ਛੱਡਤੀ ਉਸ ਗੱਲ ਨੂੰ ਮੈਂ ਕਿਹਾ ਚਲੋ ਕੋਈ ਗੱਲ ਤੇ ਉਸ ਤੋਂ ਬਾਅਦ ਫੇਰ ਆਪਾਂ ਇਹ ਗ੍ਰਾਊਂਡ ਤੇ ਆਉਣਾ ਸ਼ੁਰੂ ਕਰਤਾ ਆਪਾਂ ਇਹ ਸੋਚੀਦਾ ਵੀ ਜੋ ਰੱਬ ਨੇ ਕੀਤਾ ਉਹ ਬਹੁਤ ਵਧੀਆ ਕੀਤਾ ਜੀ ਕੁਝ ਲੋਕੀ ਇਦਾਂ ਦੇ ਵੀ ਨੇ ਵੀ ਉਹ ਸੋਚਦੇ ਨੇ ਹਨਾ ਯਾਰ ਜੇ ਮੇਰੇ ਕੋਲ ਕਾਹ ਚ ਇਹ ਹੁੰਦਾ ਜਾਂ ਉਹ ਹੁੰਦਾ ਮੇਰਾ ਇਹ ਹੁੰਦਾ ਹੀ ਦੇਖੋ ਹੁਣ ਕਈ ਲੋਕ ਇਦਾਂ ਦੇ ਨੇ ਜਿਹਨਾਂ ਕੋਲ ਹੱਥ ਵੀ ਹੈ ਨਹੀਂ ਤੇ ਪੈਰ ਵੀ ਹੈ ਨਹੀਂ ਉਹ ਫਿਰ ਵੀ ਜਿਉਂਦੇ ਨੇ ਹੁਣ ਮੇਰੇ ਕੋਲ ਹੱਥ ਵੀ ਨੇ ਪੈਰ ਵੀ ਆ ਸਭ ਕੁਝ ਦਿੱਤਾ ਹੋਇਆ ਰੱਬ ਨੇ ਮਾੜੀ ਮੋਟੀ ਕਮੀ ਤਾਂ ਜੀ ਹਰ ਇੱਕ ਚੀਜ਼ ਹੁੰਦੀ ਹੈ ਕਿ ਨਹੀਂ ਚੰਨ ਤੇ ਵੀ ਦਾਗ ਨੇ ਕਿ ਨਹੀਂ ਜੀ ਸੋਹਣੀ ਤੋਂ ਸੋਹਣੀ ਚੀਜ਼ ਆ ਉਹਦੇ ਇੱਕ ਕਮੀ ਤਾਂ ਹੋਊਗੀ ਜੀ ਬਿਲਕੁਲ ਜੀ ਕਿ ਨਹੀਂ ਜੀ ਆਪਾਂ ਇਹ ਗੱਲ ਨੂੰ ਮੰਨਦੇ ਆ ਰੱਬ ਕਦੇ ਵੀ ਕਿਸੇ ਚੀਜ਼ ਨੂੰ ਮੁਕੰਮਲ ਨਹੀਂ ਕਰਦਾ ਹੁਣ ਮੈਂ ਆਪਣੇ ਆਪ ਨੂੰ ਇਹ ਕਹਿੰਦਾ ਹੀ ਦੇਖੋ ਜਿਹੜੀ ਚੀਜ਼ ਮੇਰੇ ਕੋਲ ਆ ਉਹ ਤੁਹਾਡੇ ਕੋਲ ਨਹੀਂ ਤੇ ਜਿਹੜੀ ਤੁਹਾਡੇ ਕੋਲ ਉਹ ਮ ਇਹ ਆਪਾਂ ਹਰ ਇੱਕ ਦਿਨ ਥਾਰੇਕ ਬੰਦੇ ਨੂੰ ਲਗ ਲਗ ਚੀਜ਼ਾਂ ਰੱਬ ਨੇ ਬਖਸ਼ੀਆਂ ਆਉਂਦੀਆਂ। ਕੀ ਨਾਮ ਹੈ ਤੁਹਾਡਾ? ਸਤਨਾਮ ਸਿੰਘ। ਜੀ ਮੈਂ ਮਾ ਥੋੜਾ ਸਾਰਾ ਇਹ ਇਹ ਲੱਗਦੇ ਨੇ। ਇਹ ਮੇਰਾ ਦੋਸਤ ਹੈ ਜੀ। ਹਾਂ। ਤੇ ਕੀ ਕਰਦੇ ਸੀਗੇ ਤੁਸੀਂ ਇਕੱਠੇ? ਮੈਂ ਇਹ ਨਾਲ ਸਟੱਡੀ ਕਰਦਾ ਹਾਂ ਜੀ। 9th ਲੱਗੇ ਪਲੱਸ ਕਰਵਾਈਏ। ਮੈਂ ਦੀ 2-3 ਸਾਲ ਲੱਗੇ ਰਹੇ ਸੀ। ਤਾਂ ਅੱਜ ਗਰਾਊਂਡ ਦੇ ਵਿੱਚ ਆ ਗਏ। ਹਾਂ ਜੀ। ਕੀ ਕੀ ਕਰਵਾਇਆ ਤੁਸੀਂ ਇਹਨਾਂ ਨੇ ਇਹ ਪਹਿਲਾਂ ਹੀ व्हीलचेयर ਤੇ ਹੁੰਦੀ ਜਿਵੇਂ ਦੱਸਿਆ ਸੀ व्हीलचेयर ਤੋਂ ਹੌਲੀ ਹੌਲੀ ਇਸ ਟਿਕ ਤੇ ਆ ਗਿਆ ਅਸੀਂ ਇਦਾਂ ਐਕਸਰਸਾਈਜ਼ਾਂ ਕਰਦੇ ਰਹਿਣਾ ਹੌਲੀ ਹੌਲੀ ਕਦੇ ਸਵੇਰ ਲੋਕਡਾਊਨ ਦੇ ਸਵੇਰੇ ਸਵੇਰੇ ਆਉਣ ਲੱਗੇ ਮੈਂ ਉਹ ਤੋਂ ਬਾਅਦ ਸ਼ਾਮ ਨੂੰ ਇੰਦੇ ਸੀ ਹੁਣ ਫਿਰ ਪਲੱਸ 2 ਤੋਂ ਬਾਅਦ ਮੈਂ ਕੰਮ ਤੇ ਜਾਣ ਲੱਗੇ ਹੁਣ ਇਕੱਲਾ ਹੀ ਹੁੰਦਾ ਲੱਗਾ ਹੀ ਹੁੰਦਾ ਵਧੀਆ ਮਿਹਨਤ ਕਰਦਾ ਅੱਗੇ ਨਾਲ ਬਹੁਤ ਫਰਕ ਵੀ ਪੈ ਗਿਆ ਇਹਨੂੰ ਹਾਂਜੀ ਹੁਣ ਇਕੱਲਾ ਤੁਰ ਪੈਂਦਾ ਹੀ ਲੋਸੀ ਦੀ ਮਿਸਾਲ ਵਜੀ ਜਾਣੀ ਹਾਂਜੀ ਇਹੀ ਗੱਲ ਹੈ